ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਾ ਵਿਰੋਧ ਡਾਇਰੈਕਸ਼ਨ ਆ ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਇਹ ਪਾਕ ਬੇਸਡ ਔਰ ਪਾਕ ਰਨ ਜਿਹੜਾ ਡਰੱਗ ਕਾਟਲ ਉਹ ਬਸਟ ਕੀਤਾ ਗਿਆ ਜਿੱਚ 8 ਦੋਸ਼ੀ ਗ੍ਰਿਫਤਾਰ ਹੋਏ ਨੇ 4.4 ਕੇਜੀ ਹਿਰੋਇਨ ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ ਜੇ ਇਹਦਾ ਨਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਧੇ ਇਨਟੈਕ ਸੀਗੇ ਔਰ ਇਹਦੇ ਚ ਅਲੱਗ-ਅਲੱਗ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਜਿਵੇਂ-ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ ਇਹਦੇ ਚ ਪਾਕਿਸਤਾਨ ਬੇਸ ਜਿਹੜੇ ਸਮੱਗਲਰਸ ਨੇ ਦੋ ਜਿਹੜੇ ਆਪਸ ਇਕੱਠੇ ਕੰਮ ਕਰਦੇ ਆ ਉਹ ਇਹ ਸਾਰੇ ਕਾਰਟਲਸ ਨੂੰ ਆਪਰਾਣ ਕਰ ਰਹੇ ਸੀਗੇ ਇਹਦੇ ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਇੰਪੋਰਟੈਂਟ ਬੰਦੇ ਨੇ ਉਹ ਫੜੇ ਗਏ ਮਨਜੀਤ ਜਿਹੜਾ ਇਹ ਸੈਂਟਰਲ ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਜੌਬ ਕਰਦਾ ਉਸੇ ਦਾ ਫਾਇਦਾ ਲੈ ਕੇ ਉਹ ਇਹ ਜਿਹੜੀਆਂ ਡਰਗ ਜਿਹੜੇ ਕਾਰ ਨੈਟਵਰਕ ਦੇ ਵਿੱਚ ਸ਼ਾਮਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਹ ਕੰਮ ਕਰ ਰਿਹਾ ਸੀ ਉਹਦੇ ਨਾਲ ਰਵੀ ਕੁਮਾਰ ਗ੍ਰਿਫਤਾਰ ਹੋਇਆ ਫਿਰੋਜ਼ਪੁਰ ਦਾ ਰਹਿਣ ਵਾਲਾ ਜਿਹੜਾ ਮਨਜੀਤ ਹੈ ਰੋहतक ਹਰਿਆਣਾ ਦਾ ਰਹਿਣ ਵਾਲਾ ਹੈ ਇਸ ਤੋਂ ਇਲਾਵਾ ਤਲਵਿੰਦਰ ਟਿੰਡੂ ਜਿਹੜਾ ਤਨਵਾਖੋੜ ਦਾ ਥਾਣਾ ਕ੍ਰੇਂਡਾ ਅੰਮ੍ਰਿਤਸਰ ਰੂਰਲ ਔਰ ਰੋਹਿਤ ਸ਼ਰਮਾ ਅਭਿਸ਼ੇਕ ਅਰਸ਼ਦੀਪ ਔਰ ਇਹਦੇ ਚ ਇੰਪੋਰਟੈਂਟ ਗੱਲ ਹੈ ਇੱਕ ਅਮਿਤ ਲੜਕਾ ਫੜਿਆ ਗਿਆ ਜਿਹੜਾ ਕਿ ਹਵਾਲਾ ਨੈਟਵਰਕ ਰਨ ਕਰਦਾ ਜਿਹੜੀ ਡਰਗ ਮੰਨੀ ਹੈ ਜਿਵੇਂ ਤੁਹਾਨੂੰ ਪਤਾ ਹੀ ਹੈ ਹਵਾਲਾ ਸੋਰਸਸ ਰਾਹੀਂ ਵਾਪਸ ਹੋ ਕੇ ਪਾਕਿਸਤਾਨ ਜਾਂਦੀ ਹੈ ਉਹਦੇ ਚ ਅਮਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ 34 ਸਾਲ ਉਮਰ ਹੈ 12ਵੀਂ ਪਾਸ ਹੈ ਇਹ ਫੜਿਆ ਗਿਆ ਔਰ ਇਹਦੇ ਚ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ অপারেਟਰਸ ਤੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵੀਡੈਂਸ ਆਈ ਹੈ ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਇਸ ਤੋਂ ਇਲਾਵਾ ਸਤਨਾਮ ਸਿੰਘ ਛਾਟੇ ਤੋਂ ਇਹ ਵੀ ਫੜਿਆ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਹਰਮਿੰਦਰ ਸਿੰਘ ਏਸੀਪੀ ਸਾਹਿਬ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਬਹੁਤ ਵਧੀਆ ਕੰਮ ਕੀਤਾ ਹੈ ਔਰੇ ਜਿਹੜਾ ਡਰਗ 카rtel ਹੈ ਪਾਕਿਸਤਾਨ ਬੇਸ ਉਹਨੂੰ ਇਹਨਾਂ ਨੇ ਬਸਟ ਕੀਤਾ ਇਹ ਸਾਰਾ ਜਿਹੜਾ ਜਿਹੜੀ ਕਨਸਾਈਨਮੈਂਟਸ ਨੇ ਇਹ ਵਾਇਰ ਡਰੋਨ ਹੀ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਪੂਛ ਕ੍ਰੋਸ ਹੋਈਆਂ ਇੰਡੀਆ ਚ ਸਰ ਸੈਂਟਰਲ ਏਜੰਸੀ ਕਿਹੜੀ ਚ ਕੰਮ ਕਰਦਾ ਹੈ ਇਹਨਾਂ ਦਾ ਆਫਿਸ ਕਿੱਥੇ ਹੈ ਇਹਨਾਂ ਦਾ ਆਫਿਸ ਅਮਰਸਰ ਚ ਹੀ ਆ ਜੀ ਇਹ ਡੀਆਰਆਈ ਆਪਾਂ ਜਿਹੜੀ ਹੈਗੀ ਆ ਸੈਂਟਰਲ ਏਜੰਸੀ ਹੈ ਇਨ ਇਨਡल्ज ਹੋ ਗਿਆ ਕਿਉਂਕਿ ਉਹ ਤਾਂ ਖੁਦ ਹੀ ਫੜਨ ਵਾਲੇ ਨੇ ਇਹ ਕਿਵੇਂ ਇਹਦੇ ਵਿੱਚ ਆ ਗਿਆ ਦੇਖੋ ਜਿਹੜਾ ਇਹ ਡਰਗ ਨੈਟਵਰਕ ਜਾਂ ਕ੍ਰਿਮੀਨਲ ਸਿਸਟਮ ਹੁੰਦਾ ਹੈ ਐਕਚੁਅਲੀ ਐਲਿਓਰਮੈਂਟ ਦੇ ਕੇ ਲਾਲਚ ਦੇ ਕੇ ਲੋਕਾਂ ਨੂੰ ਫਸਾ ਲੈਂਦੇ ਆ ਔਰ ਪਤਾ ਲੱਗਿਆ ਕਿ ਥੋੜੀ ਦੇਰ ਹੀ ਪਹਿਲਾਂ ਇਹਨੇ ਨੌਕਰੀ ਜੁਆਇਨ ਕੀਤੀ ਹੈ ਮਨਜੀਤ ਨੇ ਇਹ ਇਹਨਾਂ ਦੇ ਜਿਹੜੇ ਨੈਟਵਰਕ ਦੇ ਵਿੱਚ ਸੰਪਰਕ ਚ ਆਇਆ ਔਰ ਇਹਨੇ ਮੁੜ ਕੇ ਇਸ ਦੇ ਥਰੂ ਜਲਦੀ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ ਤੇ ਛਾਟੇ ਵਾਲਾ ਵੀ ਪੁਲਿਸ ਮੁਲਾਜ਼ਮ ਹੈ ਜੀ ਹਾਂਜੀ ਉਹ ਇਲਾਕੇ ਸ ਹੈ ਜੀ ਉਹ ਉਹਦੇ ਬਾਰੇ ਤੁਹਾਨੂੰ ਅਲੱਗ ਇਨਫੋਰਮੇਸ਼ਨ ਦਵਾਂਗੇ ਇਹਦੇ ਵਿੱਚ ਜਿਹੜੇ ਕਾਟਲ ਆ ਪਾਕਿਸਤਾਨ ਦੇ ਦੋ ਸਮਗਲਰ ਦਾ ਇਹਦੇ ਵਿੱਚ ਉਹ ਨਹੀਂ ਹੈ। ਅੱਛਾ ਜੀ। ਉਹ ਛਾਡੇ ਵਾਲਾ ਕਾਂਸਟੇਬਲ ਅਲੱਗ ਹੈ ਜੀ। ਉਹ ਤੁਸੀਂ ਨਾਮ ਲਿੱਤਾ ਉਹਦੇ ਵਿੱਚ ਸਤਨਾਮ ਸਿੰਘ ਜਿਹੜਾ ਹੈ ਇਹ ਹੋਰ ਹੈ ਜੀ। ਅੱਛਾ ਜੀ। ਹਾਂ ਉਹ ਜਿਹੜਾ ਛਾਡੇ ਵਾਲਾ ਕਾਂਸਟੇਬਲ ਆ ਸਵਿਫਟ ਕਾਰ ਦੇ ਵਿੱਚ ਫੜਿਆ ਗਿਆ। ਉਹ ਪਟਾਲਾ ਪੁਲਿਸ ਦਾ ਕਾਂਸਟੇਬਲ ਹੈ। ਉਹਦੇ ਤੋਂ ਰਿਕਵਰੀ ਜਿਹੜੀ ਆ ਉਹ ਕਮਰਸ਼ੀਅਲ ਕੁਆਂਟੀਟੀ ਦੀ ਹੋਈ ਹੈ। ਉਹਦਾ ਪੀਆਰ ਆ ਜਿਹੜਾ ਕਿੰਨੇ ਦੇ ਤੱਕ ਕੰਮ ਕਰ ਰਿਹਾ ਸੀ ਕਿ ਹੁਣ ਤੱਕ ਦੇਖੋ ਅਜੇ ਤੱਕ ਤਾਂ ਜਿਹੜੀ ਆ ਸਾਡੇ ਕੋਲ ਗੱਲ ਚੱ ਉਹ ਹੈਗਾ ਕਿ ਇਹਦਾ ਨੈਟਵਰਕ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਫਾਰਨ ਬੇਸਡ ਹੈਗੇ ਆ ਉਹਨੂੰ ਅਸੀਂ ਸਾਰੇ ਨੂੰ ਅਜੇ ਤੁਹਾਡਾ ਸ਼ੇਅਰ ਨਹੀਂ ਕੀਤਾ ਜਾ ਸਕਦਾ ਬਿਕੋਜ਼ ਉਹਨੂੰ ਡੀਪਲੀ ਇਨਵੈਸਟੀਗੇਟ ਕਰਕੇ ਔਰ ਸਾਰੇ ਜਿਹੜੇ ਨੈਟਵਰਕ ਦੇ ਇਹਨਾਂ ਦੀਆਂ ਅ ਸਟ੍ਰਿੰਗਸ ਨੇ ਉਹ ਸਾਰੀਆਂ ਅਸੀਂ ਇਕੱਠੀਆਂ ਕਰਦੇ ਸਾਰੇ ਨੂੰ ਪੇਟਵਾਰ ਤੇ ਸਾਰੇ ਜਿਸ ਕਰਕੇ ਇਸ ਕੰਮ 'ਚ ਪਿਆ ਕਿਉਂਕਿ ਜਿਸ ਤਰ੍ਹਾਂ ਡੀਆਰ ਇਹਨੂੰ ਪੇਟ ਕਾਫੀ ਹੁੰਦੇ ਆ ਨਾ ਦੇਖੋ ਪੇਤੀ ਬੰਦੇ ਨੂੰ ਤਾਂ ਮੈਂ ਫਰਕ ਪੈਂਦਾ ਹੀ ਔਰ ਥੋੜੀ ਆਪਣੀ ਪੋਜੀਸ਼ਨ ਦਾ ਅਫੀਸ਼ੀਅਲ ਪੋਜੀਸ਼ਨ ਦਾ ਜਿਹੜਾ ਉਹ ਆਪਣੇ ਫਾਇਦਾ ਉਠਾਉਂਦਾ ਹੀ ਐ ਇਸ ਗੱਲ ਦਾ ਵੀ ਸਾਨੂੰ ਇਸ ਤਰ੍ਹਾਂ ਦਾ ਕਵਰ ਹੈ ਕਿ ਅਸੀਂ ਕੋਈ ਆਪਰੇਸ਼ਨ ਕਰ ਰਹੇ ਹਾਂ ਜਾਂ ਕੁਝ ਕਰ ਰਹੇ ਹਾਂ ਸੋ ਆਮ ਗਵਰਨਮੈਂਟ ਅਫੀਸ਼ਰ ਜਿੱਦਾਂ ਦੇ ਕੰਮ ਕਰਦੇ ਫੜੇ ਜਾਂਦੇ ਜਦੋਂ ਉਹਦੇ ਚੀ ਗੱਲ ਜਾ ਕੇ ਪਤਾ ਲੱਗਦਾ ਉਹ ਇਨਸਟੇਬਲ ਹੈ ਜਿਹੜਾ ਤੁੰਡਾ ਨੇ ਫੜਿਆ ਗਿਆ ਸੀ ਸਾਡੇ ਖਾਣੇ ਵੱਲੋਂ ਉਹ ਉਹਦੇ ਬਾਰੇ ਬਾਅਦ ਚ ਦੱਸਦੇ ਹਾਂ ਜੀ ਇਹਨੂੰ ਆਪਾਂ ਇੰਪੋਰਟੈਂਟ ਨਾ ਕਰੀਏ ਉਹ ਉਹ ਛੋਟੀ ਰਿਕਵਰੀ ਹੈ ਹੈ ਕਮਰਸ਼ੀਅਲ ਬਟ ਇਹ ਡਿਫਰੈਂਟ ਹੈ ਜੇਰਾ ਡੀਆਰਆਈ ਦੇ ਉੱਤੇ ਹੀ ਗੱਲ ਕਰ ਲਈਏ ਸਰ ਇਹ ਜਿਸ ਤਰੀਕੇ ਨਾਲ ਕਾਫੀ ਮੁਸ਼ਕਲ ਨਹੀਂ ਹੋਏਗਾ ਕਿ ਸਟੇਟ ਫੋਰਸਸ ਨੂੰ ਸੈਂਟਰਲ ਫੋਰਸਸ ਦੇ ਉੱਤੇ ਦੇਖੋ ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ ਅਸੀਂ ਤਾਂ ਆਪਣੇ ਆਪਰੇਸ਼ਨ ਦੇ ਵਿੱਚ ਜਿਹੜਾ ਬੰਦਾ ਫੜੇ ਜਾਂਦਾ ਉਸ ਤੋਂ ਬਾਅਦ ਆਈਡੈਂਟੀਟੀ ਪਤਾ ਲੱਗਦੀ ਹੈ ਸਾਨੂੰ ਤਾਂ ਪਤਾ ਨਹੀਂ ਸੀਗਾ ਵੀ ਦਫਾ ਵੀ ਮਾਰੇ ਉਹਨਾਂ ਕਿ ਮੈਂ ਸੈਂਟਰਲ ਜਿਹਾ ਨਹੀਂ ਇੰਦਾ ਦੀ ਕੋਈ ਗੱਲ ਨਹੀਂ ਜੀ ਅਸੀਂ ਪੁਲਿਸ ਸક્ષਮ ਹੈ ਆਪਣੇ ਕੰਮ 'ਚ ਸਾਨੂੰ ਆਉਂਦਾ ਆਪਣਾ ਕੰਮ ਕਰਨਾ ਸਰ ਕੋਈ ਹੋਰ ਨਹੀਂ ਇਸ ਨਾਲ ਡੀਆਰਆਈ ਦਾ ਕੋਈ ਨੀ ਅਜੇ ਅਜੇ ਕੋਈ ਗੱਲ ਨਹੀਂ ਹੋਈ ਜੀ ਪਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਜੀ। ਤਾਂ ਸੇਲ ਕਿੱਧਰ ਕਰਦੇ ਸੀ ਇਹ ਸਾਰੀ ਇਹ ਜਿੱਦਾਂ ਉਹ ਅਸੀਂ ਚੱਲ ਰਹੇ ਹਾਂ ਉਸ ਗੱਲ ਤੇ ਮੈਂ ਤੁਹਾਨੂੰ ਦੱਸਿਆ ਕਿ ਹਵਾਲੇ ਵਾਲੇ ਬੰਦੇ ਵੀ ਵਿੱਚ ਫੜੇ ਗਏ ਆ ਫੋਰਨ ਬੇਸਡ ਬੰਦੇ ਵੀ ਨੇ ਪਾਕਿਸਤਾਨ ਬੇਸਡ ਸਮਗਲਰ ਤਾਂ ਹੈ ਗਈ ਹੈ। ਇੱਕ ਕਾਫੀ ਲੰਬਾ ਨੈਟਵਰਕ ਹੈ ਉਸ ਤੇ ਅਸੀਂ ਕੰਮ ਕਰ ਰਹੇ ਹਾਂ। ਤੇ ਹਵਾਲੇ ਨੂੰ ਪੈਸੇ ਕਿੰਨੇ ਕੈਪੈਸਿਟੀ ट्रांजैक्शन ਹੋਈ ਇਹ ਵਾਲਾ। ਅਜੇ ਉਹ ਉਹ ਵੀ ਸਾਰਾ ਦੇਖ ਰਹੇ ਕਾਫੀ ਪੈਸੇ ਉਹਦੇ ਥਰੂ ਰੂਟ ਹੋਏ ਆ ਸਾਰੇ ਉਹਦੇ ਚ ਫੋਨ ਦੇ ਵਿੱਚੋਂ ਕਾਫੀ ਇਨਫੋਰਮੇਸ਼ਨ ਮਿਲਿਆ ਤੇ ਅਮਿਲਆ ਅਸੀਂ ਹਵਾਲਾ ਵਾਲੇ ਦੇ ਨਾਲ ਬੈਠੇ ਉਹ ਅਜੇ ਆ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਪਰ ਜਿਹੜਾ ਅਮਿਤ ਕੁਮਾਰ ਹੈ ਕਾਫੀ ਦਿਨ ਤੋਂ ਇੱਕ ਅੰਮ ਕਰਵਾ ਰਿਹਾ ਟਰੈਕ ਰੇਨ ਨਾ ਔਰ ਉਹਦੇ ਜਿਹੜੇ ਆ ਆਪਾਂ ਸਮਝਦੇ ਨੇ ਗੋਡ ਫਾਦਰ ਉਹ ਬਾਹਰ ਬੈਠਾ ਹੈ ਉਹਨੇ ਤੇ ਵੀ ਅਸੀਂ ਕਾਰਵਾਈ ਕਰ ਸਰ ਰਵੀ ਦਾ ਰੋਲ ਹੈ ਜਿਹਨਾਂ ਦੇ ਸਾਥੀ ਸਨਾਂ ਦਾ ਉਹ ਆਹੀ ਕੰਮ ਹੈ ਜੀ ਤੁਹਾਨੂੰ ਪਤਾ ਹੀ ਹੈ ਜਿਹੜਾ ਹੀਰੋਇਨ ਦੇ ਸਮਗਲਿੰਗ ਔਰ ਨੈਟਵਰਕ ਦੇ ਵਿੱਚ ਸ਼ਾਮਲ ਹੋ ਕੇ ਸਪਲਾਈ ਕਰਨੀ ਔਰ ਪੈਸੇ ਲੈਣੇ ਡੀਆਰਏ ਨੇ ਹੁਣ ਤੱਕ ਕਿੰਨੀ ਪ੍ਰਾਪਰਟੀ ਦੀ ਕਿੰਨਾ ਕੁ ਪੈਸਾ ਹੁਣ ਲੈ ਗਿਆ ਇਹ ਦੇਖੋ ਜੇ ਉਸ ਗੱਲਬਾਤ ਅਸੀਂ ਚੱਲਾਂਗੇ ਅਜੇ ਤਾਂ ਪੁਲਿਸ ਰਿਮਾਂਡ ਚੱਲ ਰਿਹਾ ਉਹਦੇ ਤੇ ਲੰਬਾ ਰਿਮਾਂਡ ਹੋਰ ਲਿਆ ਜਾਏਗਾ ਫਿਰ ਅਸੀਂ ਸਾਰੀ ਗੱਲ ਹਾਂਜੀ ਰਿਮਾਂਡ ਇਹਨਾਂ ਦਾ ਅੱਜ ਅੱਜ ਪੇਸ਼ ਹੋ ਕੇ ਹੋਰ ਲੈਵਾਂਗੇ ਆਪਾਂ ਡੀਆਰਏ ਦੇ ਨਾਲ ਕਿੰਨੇ ਦੋਸ਼ੀ ਫੜੇਗੇ ਉਦੇ ਨਾਲ ਇੱਕ ਰਵੀ ਕੁਮਾਰ ਫੜਿਆ ਗਿਆ ਫਿਰੋਜ਼ਪੁਰ ਵਾਸੀ ਸਰ ਜਿਹੜਾ ਡੀਆਰਆਈ ਦਾ ਇਹ ਸਾਰਾ ਲੈਦਾ ਸੀਗਾ ਤਾਂ ਮਤਲਬ ਇਹ ਨੈਟਵਰਕ ਕਾਫੀ ਫਲਾ ਲਿਆ ਹੋਣਾ ਆਪਣਾ ਉਸ ਬਾਰੇ ਲੱਗਾ ਕੋਈ ਦੇਖੋ ਜੇ ਕਹਿਣਾ ਬੜਾ ਮੁਸ਼ਕਲ ਹੈ ਆਪਾਂ ਉਹ ਗੱਲ ਕਹਿਣੀ ਚਾਹੀਦੀ ਹੈ ਜਿਹੜੀ ਆਪਾਂ ਵੈਰੀਫਾਇਬਲ ਗੱਲ ਹੈ ਐਵੇਂ ਮੈਂ ਕੱਚੀ ਗੱਲ ਕਰਦਾ ਉਹਦਾ ਫਾਇਦਾ ਨਹੀਂ ਜੀ ਸਰ 8 ਦੋਸ਼ਾਂ ਦੀ ਗੱਲ ਕੀਤੀ ਜਾ ਰਹੀ ਹੈ 8 ਦੋਸ਼ੂ ਕੀਤੇ ਗਏ ਨੇ ਇਹਦੇ ਚ ਰਵੀ ਕੁਮਾਰ ਮਨਜੀਤ ਤਲਵਿੰਦਰ ਰੋਹਿਤ ਸ਼ਰਮਾ ਅਭਿਸ਼ੇਕ ਅਰਸ਼ਦੀਪ ਅਮਿਤ ਕੁਮਾਰ ਜਿਹੜਾ ਹਵਾਲੇ ਵਾਲਾ ਔਰ ਸਤਨਾਮ ਸਿੰਘ ਕਿੰਨਾ ਵੱਡਾ ਨੈਟਵਰਕ ਚੱਲ ਰਿਹਾ ਹੈ ਕਿ ਆਪਣੀ ਇਸ ਤਰ੍ਹਾਂ ਦੇ ਹੋਰ ਵੀ ਲੋਕ ਨੇ ਜਿਹੜੇ ਕਰ ਰਹੇ ਨੇ ਕਿਉਂਕਿ ਪੁਲਿਸ ਨੇ ਇਹਦੇ ਬੰਦ ਕੀਤਾ ਹੀ ਹੈ ਚਲੋ ਚੰਗੀ ਚੀਜ਼ ਹੈ ਪਰ ਹੋਰ ਵੀ ਲੋਕ ਅਗੇ ਨੇ ਲੋਲ ਡਾਣਾ ਦੇ ਨਾਲ ਦੇਖੋ ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ ਪਰ ਰੋਜ਼ ਜਦੋਂ ਰਿਕਵਰੀਆਂ ਕਰਦੇ ਆ ਕਿ ਕਿਸ ਤਰ੍ਹਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਲੋਕ ਇਹ ਕੰਮਾਂ ਦੇ ਵਿੱਚ ਸ਼ਾਮਲ ਹੋ ਕੇ ਇਹ ਇਹ ਡਰਗ ਜਿਹੜੇ ਕਾਟਲਸ ਨੇ ਉਹਨਾਂ ਚ ਸ਼ਾਮਲ ਹੁੰਦੇ ਸਰ ਹਵਾਲੇ ਦੀ ਟ੍ਰਾਂਜ਼ੈਕਸ਼ਨ ਕਿੱਥੋਂ ਹੁੰਦੀ ਸਰ ਉਹ ਫੋਰੈਕਸ ਕੰਪਨੀ ਦਾ ਪਤਾ ਲੱਗਿਆ ਜੀ ਉਹ ਦੱਸਦੇ ਆ ਤੁਹਾਨੂੰ ਸਾਰਾ ਜੀ ਇਮੀਡੀਏਟ ਜੇ ਕਰਦੇ ਫਿਰ ਸਾਰੇ ਪਾਜ ਜਾਂਦੇ ਆ